ਟਾਡੇ ਵੱਡਿਆਂ ਕੋ ਜਿਹੜੇ ਜੁੱਤੀਆਂ ਖਾਂਦੇ ਮਰ ਗਏ ਤੁਸੀਂ ਉਹਨਾਂ ਦੀਆਂ ਕਬਰਾਂ ਬਣਾ ਕੇ ਤੇ ਮੇਲੇ ਲਾਉਣ ਲੱਗ ਪਏ ਜੇ ਅਵੱਲਾ ਜਾ ਨਾਂ ਰੱਖੋ ਹਰੀਆ ਰੰਗ ਫੇਰ ਦਿਓ ਵਾਧੂ ਨੂਨ ਇਕੱਠਾ ਕਰੀ ਜਾਓ ਵਾਧੂ ਸਰ ਉਹਦਾ ਤੇਲ ਇਕੱਠਾ ਕਰੀ ਜਾਓ ਬੱਲੇ ਬੱਲੇ ਇੱਥੇ ਦੇ ਪੰਜ ਪਈਆ 500 ਦੇ ਲੱਗਿਆ ਜਾਨ ਨਿਗਲਦੀ ਆ ਉਥੇ ਗਾਉਣ ਵਾਲੀ ਨਚਾਉਣ ਲੱਗਿਆ 33000 ਰੁਪਏ ਐਡਵਾਂਸ ਬੁਕਿੰਗ ਕਰਾਉਂਦੇ ਹੋ ਤੁਸੀਂ ਅਹੇ ਜੀ ਫਕਰਾਂ ਦੀ ਜਗ੍ਹਾ ਫਕਰ ਸੁਲਫੇ ਸੂਟੇ ਲਾਉਣ ਵਾਲੇ ਤੇ ਨਹੀਂ ਹੁੰਦੇ ਵੀ ਨੰਗ ਧੰਗ ਬਾਬਾ ਸੁਲਪਾ ਸੂਟਾ ਲਾਵੇ ਤੇ ਸਾਹਮਣੇ ਗਾਉਣ ਵਾਲੀ ਨੱਚਦੀ ਹੋਵੇ ਇਹ ਕਿਹੜੇ ਪਾਸੇ ਦੀ ਭਗਤੀ ਆ ਬੇੜਾ ਦੇ ਸਾਡਾ ਕਰਕੇ ਅਜੇ ਨੂੰ ਗੁਰਦਾਰੇ ਕੋਈ ਨਹੀਂ ਪੁੱਛਦਾ ਕਹਿੰਦਾ ਕਬਰ ਦਾ ਪ੍ਰਧਾਨ ਬਣਾ ਦਿਓ ਜਿਹਨੂੰ ਇੱਥੇ ਕੋਈ ਨਾ ਪੁੱਛੋ ਕਬਰ ਦਾ ਪ੍ਰਧਾਨ ਬਣ ਜਾਂਦਾ ਕਹਿੰਦਾ ਉੱਥੇ ਸਹੀਂ ਕੱਲ ਤੇ ਪ੍ਰਧਾਨਗੀ ਦਾ ਛੱਜ ਵੱਜਣਾ ਚਾਹੀਦਾ ਮਗਰ ਤੇ ਮੈਂ ਉਹ ਵੀ ਪਿੰਡ ਵੇਖਿਆ ਮੈਂ ਉਹ ਵੀ ਥਾਵਾਂ ਤੇ ਪ੍ਰੋਗਰਾਮ ਕੀਤੇ ਆ ਜਿੱਥੇ ਦਿਨੇ ਗੁਰੂ ਦਾ ਮੇਲਾ ਉਸੇ ਪਿੰਡ ਚ ਨਾਲ ਹੀ ਸ਼ਾਮਾਂ ਨੂੰ ਕਬਰ ਦਾ ਮੇਲਾ ਉਹੋ ਕਮੇਟੀ ਗੁਰਦਾਰੇ ਤੇ ਉਹੋ ਹੀ ਕਮੇਟੀ ਕਬਰ ਤੇ ਕੰਮ ਕਰਨ ਲਈਆ ਸ਼ਰਮ ਦਾ ਘਾਟਾ ਨਾ ਆਇਆ ਸਨ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਤੇ ਜਿਹੜੇ ਗੁਰੂ ਘਰ ਨਾਲ ساری ਉਮਰ ਮੱਥਾ ਲਾਉਂਦੇ ਰਹੇ ਤੁਸੀਂ ਉਹਨਾਂ ਦੇ ਮੇਲੇ ਬਣਾ ਕੇ ਸਿੱਖਾਂ ਦਾ ਸੁਭਾਅ ਪਤਾ ਕੀ ਬਣ ਗਿਆ ਸਾਨੂੰ ਪੂੜੀ ਛੋਲਿਆਂ ਦੀ ਖੁਸ਼ਬੂ ਆਉਣੀ ਚਾਹੀਦੀ ਭਾਵੇਂ ਸਾਨੂੰ ਰੂੜੀ ਨੂੰ ਮੱਥਾ ਟਿਕਾ ਲਓ ਅਸੀਂ ਰੂੜੀ ਨੂੰ ਵੀ ਮੱਥਾ ਟੇਕ ਦੇਣਾ ਵਾ ਨਹੀਂ ਲੰਗਰ ਦੇ ਵਣਜਾਰੇ ਬਣ ਕੇ ਰਹਿ ਗਿਆ ਸਾਨੂੰ ਭਗਤੀ ਭਾਵਨਾ ਕੀ ਲੱਗੇ ਇਥੇ ਇਹਨੇ ਕਥਾਵਾਚਕ ਸਾਧਲੇ ਤੁਸੀਂ ਢਾਡੀਆਂ ਨੂੰ ਪੈਸੇ ਦੇਤੇ ਆ ਐਨਾ ਕੁਝ ਕਰ ਦਿੱਤਾ ਤੁਹਾਡੇ ਚੋਂ 5% ਹੋਣਗੇ ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਜਾਣਗੇ 95% ਲੰਗਰ ਦਾ ਨੁਕਸ ਕੱਢ ਕੇ ਜਾਣਗੇ ਸ਼ਾਮਾ ਨੂੰ ਕਮੇਟੀ ਨੂੰ ਕਹਿ ਕੇ ਜਾਣਗੇ ਆ ਨਹੀਂ ਪਾਇਆ ਤੇ ਉਹ ਨਹੀਂ ਪਾਇਆ ਇਹ ਬੰਦੇ ਘੱਟ ਕਹਿਣਗੇ ਵੀ ਢਾਡੀ ਕੀ ਬੋਲਿਆ ਤੇ ਰਾਗੀ ਕੀ ਬੋਲਿਆ ਤੇ ਕਥਾਵਾਚਕ ਕੀ ਬੋਲਿਆ ਤੁਸੀਂ ਕਬਰਾਂ ਦੇ ਪੁਜਾਰੀ ਨਹੀਂ ਸੀ ਜਾਣ ਜਿੰਨਾਂ ਦੀਆਂ ਕਬਰਾਂ ਨੇ ਪਰ ਕਬਰ ਤੇ ਜਾਂਦਾ ਕੌਣ ਹੈ ਮੁਸਲਮਾਨ ਕਬਰ ਤੇ ਨਹੀਂ ਜਾਂਦਾ ਤੁਹਾਡੇ ਕੋਈ ਦबई ਗਿਆ ਹੋਵੇ 사우ਦੀ ਅਰਬ ਗਿਆ ਹੋਵੇ ਕਤਰ ਦੋਹਾ ਗਿਆ ਹੋਵੇ ਮੈਨੂੰ ਇੱਕ ਕਬਰ ਲੱਭ ਕੇ ਵਿਖਾ ਦਿਓ ਤੇ ਨੀਵੇਂ ਪਾ ਦਿਓ ਜਿੱਥੇ ਮਰਜੀ ਸਾਨੂੰ ਸਿੱਖਾਂ ਨੂੰ ਨਵਾਂ ਹੀ ਫਤੂਰ ਚੜਿਆ ਬਣਾ ਕੇ ਕਬਰਾਂ ਤੇ ਧੜਾ ਧੜ ਸ਼ਰਾਬ ਚਾੜੀ ਜਾਂਦੇ ਆ ਧੜਾ ਧੜਾ ਹੀ ਦੁੱਧ ਤੇ ਖੀਰ ਚਾੜੀ ਜਾਂਦੇ ਆ ਗੁਰਦੁਆਰੇ ਕੋਈ ਦੇਣ ਲੱਗਿਆ ਸਾਡੀ ਜਾਨ ਨਿਕਲਦੀ ਆ ਮਾਫ ਕਰਿਓ ਜਿਹੜਾ ਐਸ ਗੁਰੂ ਦੇ ਕੋਲੋਂ ਨਹੀਂ ਕੁਝ ਲੈ ਸਕਿਆ ਉਹਨੂੰ ਕਬਰਾਂ ਨੇ ਕੱਖ ਨਹੀਂ ਜੇ ਦੇਣਾ ਜਾਓ ਭੱਜ ਕੇ ਵੇਖ ਲਓ ਜਿੱਥੋਂ ਤੱਕ ਕੋਈ ਭੱਜ ਸਕਦਾ ਹੈ ਟਾਡੀ ਬਲਾਰਾ ਹਾਂ ਪੈਸੇ ਲੈ ਕੇ ਚਲੇ ਜਾਣਾ ਮੇਰਾ ਫਰਜ ਨਹੀਂ ਆ ਇੱਕ ਜਕਾਰਾ ਤੂੰ ਹੀ ਲਾਉਣਾ ਜੀ ਜਿੰਨੇ ਬਾਹ ਖੜੀ ਕਰਨੀ ਉਹ ਕਰ ਦਿਓ ਨਹੀਂ ਕਰਨੀ ਮੈਂ ਆਪਣਾ ਫਰਜ ਨਿਭਾਉਣ ਲੱਗਾ ਆਏ ਜੇ ਮਹਾਪੁਰਸ਼ਾਂ ਦੇ ਸਥਾਨ ਤੇ ਆਏ ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਬਾਹ ਉਹ ਬੰਦਾ ਖੜੀ ਕਰਿਓ ਸੱਚੇ ਪਾਤਸ਼ਾਹ ਸਿੱਖ ਜੰਮੇ ਆ ਤੇ ਸਿੱਖ ਮਰਾਂਗੇ ਗਾਏ ਬਗਾਏ ਜ਼ਿੰਦਗੀ ਚ ਕੋਝ ਹੋ ਜਾਵੇ ਕਦੀ ਭੁੱਲ ਕੇ ਗੁਰੂ ਗ੍ਰੰਥ ਸਾਹਿਬ ਤੇਰੇ ਤੋਂ ਇਲਾਵਾ ਕਹੇ ਮੜੀ ਮਸਾਨ ਧਾਗੇ ਤਵੀਤ ਪਿੱਪੜ ਬੋਲ ਟਾਲੀ ਨੂੰ ਮਥਾਨੇ ਟੇਕਾਂਗੇ ਜਕਾਰਾ ਢਾਡੀ ਸਿੰਘ ਲਾਉਣਗੇ ਜੀ ਕਰ ਦੂਗਾ ਬਾਹ ਖੜੀ ਕਰ ਦਿਓ ਕਹੇ ਨੂੰ ਕੋਈ ਬੰਦਚ ਨਹੀਂ ਕਹੇ ਨੂੰ ਕੋਈ ਡਾਂਗ ਨਹੀਂ ਅਹੀਂ ਪੜੀ ਜੇ ਕਰੂ ਖੜੀ ਕਰ ਦਿਓ ਨਾ ਕਰੂ ਤਾਂ ਤੁਸੀਂ ਵੀ ਭਾਵੇਂ ਰਹਿਣ ਦਿਓ ਸਾਨੂੰ ਇੰਨਾ ਕੋ ਪਤਾ ਲੱਗ ਜੂ ਵੀ ਵਾਕਿਆ ਸਾਡੀਆਂ ਗੱਲਾਂ ਦਾ ਅਸਰ ਕਿੰਨਾ ਕਿਆ ਤੇ ਮੈਨੂੰ ਇਹ ਵੀ ਪਤਾ ਵਾ ਅਹੀਂ ਕਹਿੰਨੇ ਸਾਡਾ ਪ੍ਰਚਾਰ ਨਹੀਂ ਹੈਗਾ ਸਾਡੀਆਂ ਗੱਲਾਂ ਦਾ ਅਸਰ ਓਨਾ ਕੀ ਜਿੰਨਾ ਚਿਰ ਮੈਂ ਟਾਈਮ ਲਾ ਕੇ ਸਟੇਜ ਤੋਂ ਥੱਲੇ ਨਹੀਂ ਉਤਰ ਜਾਂਦਾ ਸਾਡੇ ਲਈ ਆ ਗੁਰੂ ਨਹੀਂ ਜਾ ਰਹੇ ਸਾਡੇ ਲਈ ਉਹ ਫੱਕਰ ਜਾ ਰਹੇ ਆ ਮਾਫ਼ ਕਰਿਓ ਇਥੋਂ ਨਿਕਲਦਿਆਂ ਕਦੇ ਗਾਡੀ ਗੱਡੀ ਪੈਲੀ ਚ ਉਤਰ ਗਈ ਨਾ ਤੇ ਸਾਨੂੰ ਕੱਢਣ ਤੇ ਲੋਕਾਂ ਨੇ ਘਟ ਆਉਣਾ ਤੇ ਦੂਰੋਂ ਤਾੜੀ ਮਾਰ ਕੇ ਕਹਣਾ ਵੇਖਿਆ ਕਿ ਨਹੀਂ ਪੰਗੇ ਲੈਂਦਾ ਫਕਰਾਂ ਨੇ ਮਾਰਿਆ ਪਲਟਾ ਗੇ ਪੈੜੀ ਦੇ ਵਿੱਚ ਤੁਹਾਡੇ ਜੋ ਬੋਧੇ ਬੰਦਿਆ ਆ ਵੀ ਗੱਲ ਕਹਿਣੀ ਆ ਵਾਦਾ ਉਹ ਕਰਿਓ ਜਿਨ੍ਹਾਂ ਨੇ ਨਿਭਾਉਣਾ ਬਾਹ ਉਹ ਖੜੀ ਕਰਿਓ ਜਿਨ੍ਹਾਂ ਨੇ ਨਿਬਣਾ ਨਹੀਂ ਤੇ ਰਹਿਣ ਦਿਓ ਕਿਸੇ ਨੂੰ ਕੋਈ ਬੰਦਸ਼ ਨਹੀਂ ਮੱਥਾ ਟੇਕਾਂਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿੱਖੀ ਅਪਣਾਵਾਂਗੇ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇਰੇ ਘਰ ਜੰਮਿਆ ਤੇਰੇ ਘਰ ਮਰਾਂਗੇ ਜੈਕਾਰਾ ਢਾਡੀ ਸਿੰਘ ਲਾਉ ਬਾਹਾਂ ਤੂੰ ਹੀ ਖੜੀਆਂ ਕਰਨੀਆਂ ਜੀ ਕਰੂ ਕਰ ਦਿਓ ਉਹੋ ਕਰਿਓ ਜਿਨ੍ਹਾਂ ਨੇ ਨਿਭਣਾ ਮਰਮ ਤੱਕ